ਕਈ ਸ਼ਖਸ ਇਹੋ ਜਿਹੇ ਹੁੰਦੇ ਆ ਜੋ ਮਰ ਕੇ ਵੀ ਦੁਨੀਆ ਦੇ ਦਿਲ ਦੇ ਵਿੱਚ ਵੱਸਦੇ ਆ। ਉਸੇ ਤਰ੍ਹਾਂ ਮੈਂ ਅੱਜ ਪਿੰਡ ਸਰਾਭੇ ਦੇ ਵਿੱਚ ਆਇਆ ਸੀਗਾ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ ਤੁਹਾਨੂੰ ਮੈਂ ਅੱਜ ਦਿਖਾਊਂਗਾ ਜੀ। ਆਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ ਆ, ਤੁਸੀਂ ਦੇਖ ਸਕਦੇ ਹੋ। ਤੇ ਪਹਿਲਾਂ ਮੈਂ ਅੰਦਰ ਤੁਹਾਨੂੰ ਲੈ ਕੇ ਚੱਲੂੰਗਾ, ਸਾਰਾ ਉਵੇਂ ਦਿਖਾਊਂਗਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਇਹਨੂੰ ਜਮਾਂ ਵੀ ਘਰ ਨੂੰ ਮੋਡੀਫਾਈ ਨਹੀਂ ਕੀਤਾ ਗਿਆ। ਸਭ ਤੋਂ ਵਧੀਆ ਗੱਲ ਵੀ ਇਹੀ ਆ ਵੀ ਜਿਵੇਂ ਦਾ ਘਰ ਸੀ ਉਵੇਂ ਹੀ ਰੱਖਿਆ ਗਿਆ, ਕੋਈ ਤੇ ਪੱਥਰ ਨਹੀਂ ਚੜਾਇਆ ਗਿਆ, ਕੁਛ ਉੱਦਾਂ ਦਾ ਨਹੀਂ ਕੀਤਾ ਗਿਆ। ਹੋਣਾ ਵੀ ਇਦਾਂ ਹੀ ਚਾਹੀਦਾ ਨਾ, ਤਾਂ ਕਿ ਲੋਕਾਂ ਨੂੰ ਪਤਾ ਵੀ ਲੱਗ ਸਕੇ ਵੀ ਕਿਹੋ ਜਿਹਾ ਘਰ ਸੀਗਾ ਨਾ ਪਹਿਲਾਂ। ਇਹ ਉਵੇਂ ਹੀ ਨਾਰਮਲ ਤਰ੍ਹਾਂ ਦਾ ਜਿਵੇਂ ਪਹਿਲਾਂ ਘਰ ਸੀਗਾ ਉਵੇਂ ਹੀ ਆ। ਤੁਹਾਨੂੰ ਅੰਦਰੋਂ ਵੀ ਮੈਂ ਦਿਖਾਊਂਗਾ। ਪਹਿਲਾਂ ਇੱਧਰਲੇ ਪਾਸੇ ਆ ਬਾਈ ਜੀ ਦੀ ਦੁਕਾਨ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ।
ਇਹੀ ਪਿੰਡ ਆ ਜੀ ਤੁਹਾਡਾ?
ਹਾਂਜੀ, ਆਪਣਾ ਪਿੰਡ ਗੁੱਜਰਾਂਵਾਲਾ ਜੀ।
ਗੁੱਜਰਵਾਲਾ, ਠੀਕ ਹੈ। ਇੱਥੇ ਇੱਥੇ ਹੀ ਰਹਿੰਦੇ, ਤੁਹਾਡੀ ਸ਼ਾਪ ਇੱਥੇ ਆ?
ਇੱਥੇ ਆਪਾਂ ਨੂੰ ਹੋ ਗਏ ਚੌਵੀ ਪੱਚੀ ਸਾਲ ਜੀ।
ਚੌਵੀ ਪੱਚੀ ਸਾਲ, ਠੀਕ ਹੈ ਜੀ। ਇੱਥੇ ਇੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਪਿੰਡ ਦੇ ਵਿੱਚ ਦੁਕਾਨ ਆ ਜੀ ਤੁਹਾਡੀ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਚੜ੍ਹ ਕੇ ਤੋਂ ਲੋਕ ਦੇਖਣ ਆਉਣ, ਸ਼ਹੀਦਾਂ ਬਾਰੇ ਪਤਾ ਲੱਗੇ ਜੀ।
ਜੀ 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 ਬਿਲਕੁਲ ਸਾਹਮਣੇ ਇਹਨਾਂ ਦੀ ਦੁਕਾਨ ਆ ਜੀ, ਦੇਖ ਸਕਦੇ ਹੋ ਤੁਸੀਂ।
ਹਾਂਜੀ
ਤੇ ਆਹ ਬਾਕੀ ਇਹਨਾਂ ਦੀ ਸੰਖੇਪ ਜੀਵਨੀ ਲਿਖੀ ਹੋਈ ਆ।
ਹਾਂਜੀ।
ਆਜੋ ਹੁਣ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ, ਮੈਂ ਤੁਹਾਨੂੰ ਦਿਖਾਉਣਾ ਅੱਗੇ ਜਾ ਕੇ ਬਈ ਇੱਥੇ ਐਂਟਰੀ ਹੁੰਦੀ ਆ ਤੁਹਾਡੀ, ਹੈ ਨਾ। ਬਾਕੀ ਲਿਖਾਉਣਾ ਪੜ੍ਹਨਾ। ਆਹ ਘਰ ਆ ਗਿਆ ਜੀ, ਤੇ ਆਹ ਸਾਹਮਣੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਜਿਹੜੀ ਆ ਕਿ ਸਟੈਚੂ ਆ ਉਹ ਬਣਾ ਕੇ ਲਾਇਆ ਹੋਇਆ। ਸੋ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਆਪਣੇ ਇਤਿਹਾਸ ਦੇ ਵਿੱਚ ਕਹਿ ਲਈਏ, ਜਾਂ ਆਪਾਂ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਹੱਥ ਰਿਹਾ, ਹਨਾ। ਬਾਕੀ ਇੱਧਰਲੇ ਪਾਸੇ ਤੁਸੀਂ ਦੇਖੋ ਯਾਰ, ਸਭ ਤੋਂ ਵੱਡੀ ਗੱਲ ਯਾਰ ਮੈਨੂੰ ਇਹ ਗੱਲ ਦੀ ਬਹੁਤ ਖੁਸ਼ੀ ਆ ਵੀ ਯਾਰ ਘਰ ਬਿਲਕੁਲ ਉਵੇਂ ਹੀ ਰੱਖਿਆ ਹੋਇਆ ਜਿਵੇਂ ਉਹਨਾਂ ਦੇ ਉਸ ਟਾਈਮ ਦੇ ਵਿੱਚ ਸੀਗਾ ਯਾਰ। ਬਹੁਤ ਸੋਹਣਾ ਘਰ ਹੈ ਯਾਰ, ਦੇਖ ਸਕਦੇ ਹੋ ਤੁਸੀਂ। ਅੱਜ ਵੀ ਲੋਕ ਦੇਖਣ ਆਉਂਦੇ ਆ ਤੇ ਰੂਹ ਆ ਜਿਹੜੀ ਅੰਦਰੋਂ ਖੁਸ਼ ਹੁੰਦੀ ਆ, ਹਾਂ ਯਾਰ ਬਈ ਕੋਈ ਮੰਨ ਕੇ ਚੱਲੋ ਬੰਦੇ ਦੀ ਸਾਂਭ ਸੰਭਾਲ ਕੀਤੀ ਹੋਈ ਆ ਬਈ ਮਗਰੋਂ ਚੀਜ਼ਾਂ ਦੀ। ਤੇ ਅੱਜ ਵੀ ਲੋਕ ਆ ਜਿਹੜੇ ਕਿ ਆਪਣੇ ਪੰਜਾਬੀ ਬਹੁਤ ਮੰਨ ਕੇ ਚੱਲੋ ਵੱਡੀ ਮਾਤਰਾ ਦੇ ਵਿੱਚ ਪਹੁੰਚਦੇ, ਇਹਦੇ ਨਾਲ ਨਾ ਆਤਮਾ ਨੂੰ ਸ਼ਾਂਤੀ ਮਿਲਦੀ ਆ। ਆਹ ਦੇਖੋ ਇੱਧਰਲੇ ਪਾਸੇ ਸ਼ਹੀਦ ਸੁਖਦੇਵ ਜਿਹੜਾ ਕਿ ਭਗਤ ਸਿੰਘ ਜੀ ਦੇ ਨਾਲ ਸੀਗਾ, ਉਹਨਾਂ ਦੀ ਫੋਟੋ ਲੱਗੀ ਹੋਈ ਆ। ਬਾਕੀ ਇੱਧਰਲੇ ਪਾਸੇ ਮੈਡਲ ਟਰਾਫੀਆਂ ਆ ਗਈਆਂ, ਸੰਦੂਕ ਆ ਗਈ ਨਾ ਉਹਨਾਂ ਦੇ ਪੁਰਾਣੀ। ਇੱਧਰਲੇ ਪਾਸੇ ਪੇਟੀ ਆ ਗਈ ਆ, ਸੰਦੂਕ ਪਈ ਆ। ਆਜੋ ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ ਬਾਈ, ਉਵੇਂ ਦਾ ਬਣਿਆ ਤਣਿਆ ਘਰ ਯਾਰ। ਆਹ ਦੇਖੋ, ਅੱਜ ਮੈਂ ਤੁਹਾਨੂੰ ਰੂਮ ਵੀ ਦਿਖਾਊਂਗਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ। ਆਹ ਰੂਮ ਆ ਗਿਆ ਜੀ ਉਹਨਾਂ ਦਾ, ਜਿਹੜਾ ਕਿ ਰੂਮ ਸੀਗਾ ਉਹਨਾਂ ਦਾ ਬੈਠਣ ਖੜ੍ਹਨ ਪੈਣ ਵਾਲਾ, ਇਹ ਉਹ ਰੂਮ ਆ ਗਿਆ। ਤੇ ਬਾਕੀ ਇੱਧਰਲੇ ਪਾਸੇ ਉਹਨਾਂ ਦੀਆਂ ਕੁਛ ਫੋਟੋਆਂ, ਕੋਈ ਯਾਦਗਾਰੀ ਤਸਵੀਰਾਂ ਇੱਧਰਲੇ ਪਾਸੇ ਲੱਗੀਆਂ ਹੋਈਆਂ। ਇੱਧਰਲੇ ਪਾਸੇ ਉੱਤੇ ਥੱਲੇ ਹੈ ਨਾ ਸਾਰੀਆਂ ਪਈਆਂ ਹੋਈਆਂ ਜੀ। ਤੇ ਇੱਧਰਲੇ ਪਾਸੇ ਕੁਝ ਕਿਤਾਬਾਂ ਦੇਖ ਸਕਦੇ ਹੋ ਤੁਸੀਂ। ਬਾਕੀ ਆ ਕੁਰਸੀਆਂ ਵਗੈਰਾ ਪਈਆਂ ਹੋਈਆਂ ਇੱਥੇ, ਕਿਤਾਬਾਂ ਬਹੁਤੀ ਮਾਤਰਾ ਦੇ ਵਿੱਚ ਪਈਆਂ, ਇੱਧਰ ਫੋਟੋਆਂ ਲੱਗੀਆਂ ਹੋਈਆਂ ਹਨਾ, ਦੇਖ ਸਕਦੇ ਹੋ ਤੁਸੀਂ। ਬਾਕੀ ਇਹ ਉਹਨਾਂ ਦਾ ਘਰ ਹੈ ਜੀ। ਤੇ ਮੈਂ ਇਹ ਛੋਟੀ ਜਿਹੀ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹੋ ਇਹੀ ਇਹੀ ਸੰਦੇਸ਼ ਦੇਣਾ ਬਈ ਤੁਸੀਂ ਜਦੋਂ ਵੀ ਲੁਧਿਆਣੇ ਆਓ ਜਾਂ ਤੁਸੀਂ ਕਿਸੇ ਹੋਰ ਰਾਏਕੋਟ ਵਗੈਰਾ ਦੇ ਵਿੱਚ ਆਓ, ਰਾਏਕੋਟ ਤੋਂ ਵੀ ਮੇਰੇ ਖਿਆਲ ਨਾਲ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ, ਲੁਧਿਆਣੇ ਤੋਂ ਵੀ ਵੀਹ ਬਾਈ ਕਿਲੋਮੀਟਰ ਦੀ ਦੂਰੀ ਤੇ ਆ, ਵਿਚਾਲੇ ਹੀ ਰਹਿ ਜਾਂਦਾ ਪਿੰਡ ਇਹ ਰੋਡ ਤੇ। ਤੇ ਇਹ ਜੋਧਾਂ ਵਾਲੀ ਸਾਈਡ ਜਿਹੜਾ ਰੋਡ ਆ, ਉਹ ਜੋਧਾਂ ਪਿੰਡ ਵਿਚਕਾਰ ਜਿਹੜਾ ਰੋਡ ਆਉਂਦਾ, ਉਹ ਰੋਡ ਤੇ ਹੈ ਜੀ ਇਹ। ਤੇ ਤੁਸੀਂ ਜ਼ਰੂਰ ਆਉਣਾ ਪਿੰਡ ਸਰਾਭਾ, ਲੋਕੇਸ਼ਨ ਸਰਚ ਮਾਰੋਗੇ ਤਾਂ ਵੀ ਪਹਿਲੇ ਨੰਬਰ ਤੇ ਨਿਕਲੂਗੀ। ਤਾਂ ਇੱਥੇ ਜ਼ਰੂਰ ਆ ਕੇ ਘਰ ਦੇਖ ਕੇ ਆਇਓ ਨਾ, ਤੇ ਬਹੁਤ ਸੋਹਣਾ ਘਰ ਬਣਿਆ ਹੋਇਆ, ਬਹੁਤ ਸੋਹਣੀ ਜਿਹੜੀ ਉਹਨਾਂ ਦੀ ਯਾਦਗਾਰੀ ਸੰਭਾਲ ਕੇ ਰੱਖੀ ਹੋਈ ਆ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਹਰਬਾਨੀ।